ਸਰਦਾਰਾਂ ਨੂੰ ਲੈ ਗਿਆ ਜੀ ਉੱਥੇ ਲਾਇਲਪੁਰ, ਉਹ ਕਹਿੰਦੇ ਘੰਟਾ ਘਰ ਚੜ੍ਹਨਾ, ਉਹ ਚੜ੍ਹਦਾ ਸੀਗੇ। ਇੱਕ ਤਾਂ ਪੌੜੀਆਂ ਛੋਟੀਆਂ ਛੋਟੀਆਂ, ਉੱਪਰ ਤਾਰਾਂ ਬਿਜਲੀ ਦੀਆਂ ਇੰਨੀਆਂ, ਮੈਂ ਕਿਹਾ ਲੈ ਵੀ ਸਾਡੇ ਇੱਥੇ ਪਟਾਕੇ ਪੈ ਜਾਣੇ ਆ।
ਜੈਨੇਟਿਕਸ ਦੇ ਵਿੱਚ ਕੋਈ ਡਿਸਟਰਬੈਂਸ, ਮਿਊਟੇਸ਼ਨ ਚੈੱਕ ਕਰਨਾ ਚਾਹ ਰਹੇ ਹੋ, ਉਹਦੇ ਲਈ ਟੈਸਟਿੰਗ ਹੈ, ਯੂਰਪ ਦੀ ਕਿਸੇ ਕੰਟਰੀ 'ਚ ਭੇਜੀ ਜਾਂਦੀ ਹੈ। ਮੇਰੀ ਖੁਆਇਸ਼ ਹੈ ਕਿ ਮੈਂ ਇਨ ਫਿਊਚਰ ਸਪੈਸ਼ਲੀ ਨਨਕਾਣਾ ਸਾਹਿਬ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਸੀਕੁਐਂਸਰ ਲੈ ਕੇ ਆਵਾਂ।
ਇਨਸ਼ਾਅੱਲਾ। ਤੁਸੀਂ ਦੁੱਲਾ ਭੱਟੀ ਤੇ ਵੀ ਡਰਾਮਾ ਕੀਤਾ, ਤੁਸੀਂ ਭਗਤ ਸਿੰਘ ਤੇ ਵੀ ਥੀਏਟਰ ਕੀਤਾ।
ਦੁੱਲਾ ਭੱਟੀ, ਭਗਤ ਸਿੰਘ, ਅਹਿਮਦ ਖਾਨ ਖਰਲ, ਇਹ ਸਾਡੇ ਇੱਥੋਂ ਦੇ ਸੂਰਮੇ ਨੇ। ਤੁਸੀਂ ਇਹਨਾਂ ਨੂੰ ਨਹੀਂ ਜਾਣੋਗੇ ਤਾਂ ਤੁਸੀਂ ਗਾਂਹ ਅੱਗੇ ਆਪਣੀ ਪਛਾਣ ਨਹੀਂ ਬਣਾ ਸਕਦੇ।
ਇੱਕ ਵੀਡੀਓ ਨੇ ਪੂਰੀ ਦੁਨੀਆ ਬਦਲ ਕੇ ਰੱਖ ਦਿੱਤੀ ਹੈ। ਬੱਚਾ ਚਾਹ ਲੈ ਕੇ ਆਂਦਾ, ਚਾਹ ਰੱਖ ਕੇ ਇੰਜ ਮੇਰੇ ਨਾਲ ਕੁਰਸੀ ਤੇ ਬਹਿ ਗਿਆ। ਉਹਨੇ ਕਿਹਾ, ਮੈਂ ਪੜ੍ਹਨਾ ਚਾਹੁੰਦਾ। ਤੁਹਾਡੇ ਸਕੂਲ 'ਚ ਜਦੋਂ ਬੱਚੇ ਨਿਕਲਦੇ ਤੇ ਅੰਦਰ ਇਨ ਹੁੰਦੇ, ਮੈਂ ਦੇਖਦਾ ਨਾ, ਮੇਰਾ ਬੜਾ ਦਿਲ ਕਰਦਾ ਹੈ ਔਰ ਮੈਂ ਇੱਕੋ ਗੱਲ ਕਹਿਣਾ, ਕਾਸ਼ ਮੇਰਾ ਅੱਬੂ ਹੁੰਦਾ ਨਾ ਤੇ ਮੇਰੀ ਫੀਸ ਭਰਦਾ ਰਹਿੰਦਾ, ਮੈਂ ਵੀ ਪੜ੍ਹਦਾ।
ਪਿਓ ਮਰੇ ਸਿਰ ਨੰਗਾ ਹੁੰਦਾ, ਭਰਾ ਮਰਨ ਕੰਡ ਖਾਲੀ।
ਮਾਂ ਪਿਓ ਦੇ ਵਿੱਚ ਲੜਾਈ ਪਵਾ ਕੇ, ਕਾਲੇ ਇਲਮ ਦਾ ਦਮ ਲਾ ਕੇ ਇਹ ਫੱਕੀ ਤਿਆਰ ਕੀਤੀ। ਭਾਈ, ਇਹ ਉਹ ਫੱਕੀ ਏ ਜਿਹੜੀ ਔਰਤ ਖਾ ਕੇ ਕਦੀ ਵੀ ਆਪਣੇ ਬੰਦੇ ਅੱਗੇ ਨਹੀਂ ਬੋਲੇਗੀ।
ਕਿਉਂ, ਬੇਹੋਸ਼ ਹੋ ਜਾਂਦੀ ਹੈ?
ਓਏ ਅੱਲਾ ਵਾਸਤੇ ਰਾਤ ਤਾਈਂ ਰਹਿ ਪੋ, ਰੱਜ ਰੱਜ ਕਰੇ ਸੈਂ ਗੱਲਬਾਤ।